ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧਰਨ ਗਗਨ ਨਵ ਖੰਡ ਮਹਿ ਜੋਤ ਸਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤਖ ਹਰ। ਜੁਗੋ ਜੁਗ ਅਟਲ ਹਾਜ਼ਰਾ ਹਜ਼ੂਰ ਜ਼ਾਹਰਾ ਜਹੂਰ ਚਵਰ ਤਖਤ ਦੇ ਮਾਲਿਕ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਸਾਧ ਸੰਗਤ ਜੀ, ਦਸਮ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਸਦਕਾ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਹਾਂ। ਪਾਤਸ਼ਾਹ ਦਾ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਜਦੋਂ ਆਪਾਂ ਪੰਚਮ ਪਾਤਸ਼ਾਹ ਜੀ ਦੇ ਜੀਵਨ ਨੂੰ ਪੜ੍ਹਦੇ ਹਾਂ ਤਾਂ ਦੋ ਗੱਲਾਂ ਪਾਤਸ਼ਾਹ ਦੇ ਨਾਲ ਜੁੜੀਆਂ ਸਾਨੂੰ ਇਤਿਹਾਸਕਾਰਾਂ ਕੋਲੋਂ ਪੜ੍ਹਨ ਨੂੰ ਮਿਲਦੀਆਂ ਨੇ, ਬਾਣੀ ਕੇ ਬੋਹਿਥ ਤੇ ਸ਼ਹੀਦਾਂ ਦੇ ਸਰਤਾਜ। ਪਾਤਸ਼ਾਹ ਬਾਣੀ ਦੇ ਬੋਹਿਥ ਵੀ ਨੇ। ਜਦੋਂ ਬਚਪਨ ਵਿੱਚ ਹੀ ਨਾਨਾ ਗੁਰੂ ਜਿਨ੍ਹਾਂ ਦੀ ਦੇਖ ਰੇਖ ਹੇਠ ਆਪ ਜੀ ਨੇ ਸਾਰੀ ਸਿੱਖਿਆ ਪ੍ਰਾਪਤ ਕੀਤੀ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਪਨ ਵਿੱਚ ਹੀ ਆਪ ਜੀ ਨੂੰ ਬਾਣੀ ਕਾ ਬੋਹਿਥਾ ਦਾ ਇਹ ਖਿਤਾਬ ਬਖਸ਼ਿਆ ਸੀ ਤੇ ਸੱਚਮੁੱਚ ਆਪ ਬਾਣੀ ਕੇ ਬੋਹਿਥ ਬਣੇ। ਬੋਹਿਥ ਦਾ ਆਖਰੀ ਅਰਥ ਹੁੰਦਾ ਜਹਾਜ਼। ਜਹਾਜ਼ ਇੱਕ ਵਿਅਕਤੀ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਾਰ ਕਰਵਾਉਂਦਾ ਹੈ। ਹੁਣੇ ਭਾਈ ਸਾਹਿਬ ਜੀ ਸ਼ਬਦ ਪੜ੍ਹ ਰਹੇ ਸਨ, ਕਲਯੁਗ ਜਹਾਜ਼ ਅਰਜਨ ਗੁਰੂ ਸਗਲ ਸ੍ਰਿਸ਼ਟ ਲਗ ਬਿਤਰ। ਨਾਨਾ ਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਬਚਪਨ ਵਿੱਚ ਹੀ ਇਹ ਗੱਲ ਕਹਿ ਦਿੱਤੀ ਸੀ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਬਾਣੀ ਕੇ ਬੋਹਿਥ ਨੇ ਤੇ ਆਪ ਨੇ ਬਾਣੀ ਦੀ ਰਚਨਾ, ਜਦੋਂ ਆਪਾਂ ਬਾਣੀ ਦਾ ਜ਼ਿਕਰ ਕਰਦੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ 35 ਮਹਾਂਪੁਰਸ਼ਾਂ ਦੀ ਬਾਣੀ ਹੈ ਤੇ ਸਭ ਤੋਂ ਜ਼ਿਆਦਾ ਬਾਣੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ।
ਆਦਿ ਬੀੜ ਦਾ ਸੰਪਾਦਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਪ ਕੀਤਾ ਹੈ, ਇਸ ਕਰਕੇ ਬਾਣੀ ਕੇ ਬੋਹਿਥ ਨੇ। ਤੇ ਜਦੋਂ ਭੱਟ ਸਾਹਿਬਾਨ, ਜਦੋਂ ਆਪਾਂ ਪਾਤਸ਼ਾਹ ਦੇ ਜੀਵਨ ਨੂੰ ਪੜ੍ਹਦੇ ਹਾਂ, ਭੱਟ ਸਾਹਿਬਾਨ ਆਪ ਜੀ ਦੀ ਹਾਜ਼ਰੀ ਦੇ ਵਿੱਚ ਆਪ ਜੀ ਦੇ ਹਜ਼ੂਰ ਗੋਇੰਦਵਾਲ ਸਾਹਿਬ ਪਹੁੰਚੇ ਨੇ। ਭੱਟ ਸਾਹਿਬਾਨ ਬੜੀਆਂ ਵੱਡੀਆਂ ਉਮਰਾਂ ਵਾਲੇ ਨੇ। ਭੱਟ ਸਾਹਿਬਾਨ ਦੀ ਗਿਣਤੀ 11 ਹੈ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਭੱਟ ਸਾਹਿਬਾਨ ਆਪਣੀ ਬਾਣੀ ਵਿੱਚ ਹੀ ਲਿਖਦੇ ਨੇ ਵੀ ਸਾਨੂੰ ਕਿਸੇ ਐਸੇ ਮਹਾਂਪੁਰਸ਼ ਦੀ ਲੋੜ ਹੈ ਜੋ ਸਾਨੂੰ ਜੀਵਨ ਲਈ ਸੇਧ ਦੇ ਸਕੇ। ਤੇ ਉਹਨਾਂ ਨੂੰ ਕਿਸੇ ਨੇ ਦੱਸ ਪਾਈ ਵੀ ਤੁਸੀਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਓ, ਉੱਥੇ ਧੰਨ ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਮਿਲਣਗੇ ਤੇ ਤੁਹਾਡੀ ਇਹ ਜਿਹੜੀ ਪਿਆਸ ਹੈ, ਤੁਹਾਡੀ ਇਹ ਜਿਹੜੀ ਖੋਜ ਹੈ, ਖਤਮ ਹੋ ਜਾਏਗੀ, ਤੁਹਾਨੂੰ ਉਹਨਾਂ ਪਾਸੋਂ ਜੀਵਨ ਦੀ ਸੇਧ ਮਿਲੇਗੀ। ਭੱਟ ਸਾਹਿਬਾਨ ਪਹੁੰਚੇ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ, ਤੇ ਉੱਥੇ ਜਾ ਕੇ ਪਤਾ ਲੱਗਦਾ ਵੀ ਗੁਰੂ ਰਾਮਦਾਸ ਮਹਾਰਾਜ ਗੋਇੰਦਵਾਲ ਸਾਹਿਬ ਗਏ ਨੇ। ਉਹਨਾਂ ਦਿਨਾਂ ਵਿੱਚ ਸਫ਼ਰ ਪੈਦਲ ਕੀਤੇ ਜਾਂਦੇ ਸਨ। 2-4 ਦਿਨ ਉੱਥੇ ਰੁਕੇ, ਆਰਾਮ ਕੀਤਾ, ਉੱਥੋਂ ਫਿਰ ਪੈਦਲ ਗੋਇੰਦਵਾਲ ਸਾਹਿਬ ਨੂੰ ਚਾਲੇ ਪਾ ਦਿੱਤੇ। ਗੋਇੰਦਵਾਲ ਸਾਹਿਬ ਪਹੁੰਚਦੇ ਨੇ ਤੇ ਉੱਥੇ ਜਾ ਕੇ ਪਤਾ ਲੱਗਦਾ ਹੈ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਜੋਤੀ ਜੋਤ ਸਮਾ ਗਏ ਨੇ। ਤੇ ਹੁਣ ਉਹਨਾਂ ਦੇ ਅਸਥਾਨ ਤੇ, ਉਹਨਾਂ ਦੀ ਗੱਦੀ ਤੇ ਉਹਨਾਂ ਦੇ ਸਭ ਤੋਂ ਛੋਟੇ ਸੁਪੁੱਤਰ ਗੁਰੂ ਅਰਜਨ ਦੇਵ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਨੇ। ਹੁਣ ਭੱਟ ਸਾਹਿਬਾਨ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਦੇਖਦੇ ਨੇ, 18 ਸਾਲ ਦੀ ਉਮਰ ਹੈ ਉਸ ਵਕਤ ਪਾਤਸ਼ਾਹ ਦੀ, 1563 ਵਿੱਚ ਆਪ ਜੀ ਦਾ ਪ੍ਰਕਾਸ਼ ਹੁੰਦਾ ਹੈ ਤੇ 1581 ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। 18 ਸਾਲ ਦੀ ਉਮਰ ਦੇ ਨੌਜਵਾਨ ਨੂੰ ਦੇਖ ਕੇ ਭੱਟ ਸਾਹਿਬਾਨ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਜਾਂਦਾ ਹੈ ਵੀ ਇਹ ਛੋਟੀ ਉਮਰ ਦਾ ਨੌਜਵਾਨ ਸਾਨੂੰ ਕੀ ਜੀਵਨ ਸੇਧ ਬਖਸ਼ੇਗਾ। ਸੱਚਮੁੱਚ ਅੱਜ ਸਾਡੇ ਨਾਲ ਵੀ ਕਿਤੇ ਐਸਾ ਹੀ ਕੁਝ ਵਾਪਰਦਾ ਹੈ। ਅਸੀਂ ਵੀ ਜਦੋਂ ਬੱਚਿਆਂ ਨੂੰ ਵੇਖਦੇ ਹਾਂ, ਅਸੀਂ ਕਹਿੰਦੇ ਬੱਚਾ ਅੱਜ ਬੜਾ ਛੋਟਾ ਹੈ। ਅਸੀਂ ਇਹ ਆਸ ਹੀ ਨਹੀਂ ਕਰਦੇ ਕਿ ਛੋਟਾ ਬੱਚਾ ਵੀ ਕਿਤੇ ਕੋਈ ਸਿਆਣੀ ਗੱਲ ਕਰ ਸਕਦਾ ਹੈ, ਕਿਉਂਕਿ ਸਾਨੂੰ ਆਪਣੀ ਸਿਆਣਪ ਉੱਤੇ ਬੜੀ ਹਉਮੈ ਹੁੰਦੀ ਹੈ। ਹੁਣ ਭੱਟ ਸਾਹਿਬ ਵੀ ਇਹ ਸ਼ੰਕਾ ਮਨ ਵਿੱਚ ਪਾਲਦੇ ਨੇ, ਇਹ ਪ੍ਰੋਗਰਾਮ ਬਣਾਉਂਦੇ ਨੇ ਵੀ ਚਲੋ 2-4 ਦਿਨ ਆਰਾਮ ਕਰਾਂਗੇ ਤੇ ਫਿਰ ਇੱਥੋਂ ਚਲੇ ਜਾਵਾਂਗੇ। ਪਰ ਜਦੋਂ 2-4 ਦਿਨ ਉੱਥੇ ਰੁਕਦੇ ਨੇ ਤੇ ਨੇੜਿਓਂ ਜਦੋਂ ਪੰਚਮ ਪਾਤਸ਼ਾਹ ਨੂੰ ਵੇਖਦੇ ਨੇ, ਉਹਨਾਂ ਦੇ ਜੀਵਨ ਨੂੰ ਵਾਚਦੇ ਨੇ, ਤੇ ਫਿਰ ਇਹ ਫੈਸਲਾ ਕਰ ਲੈਂਦੇ ਨੇ ਵੀ ਹੁਣ ਕਿਤੇ ਨਹੀਂ ਜਾਣਾ। ਇੰਨਾ ਪਾਵਨ ਪਵਿੱਤਰ ਜੀਵਨ ਹੈ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦਾ। ਆਪਾਂ ਭੱਟ ਸਾਹਿਬਾਨ ਦੀ ਬਾਣੀ ਵਿੱਚ ਹੀ ਪੜ੍ਹਦੇ ਹਾਂ।
ਭੱਟ ਸਾਹਿਬਾਨ ਕਹਿੰਦੇ ਨੇ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਆ। ਭਾਵ ਆਪ ਜੀ ਨੇ ਜਨਮ ਦੇ ਸਮੇਂ ਤੋਂ ਹੀ, ਪ੍ਰਕਾਸ਼ ਦੇ ਸਮੇਂ ਤੋਂ ਹੀ ਉਸ ਪਰਮਾਤਮਾ ਨੂੰ ਪਛਾਣ ਲਿਆ, ਉਸ ਪਰਮਾਤਮਾ ਦੇ ਨਾਲ ਜਾਣ ਪਛਾਣ ਬਣ ਗਈ ਹੈ। ਕਿਉਂਕਿ ਪੰਚਮ ਪਾਤਸ਼ਾਹ ਐਸੇ ਪਹਿਲੇ ਸਤਿਗੁਰ ਨੇ ਜਿਨ੍ਹਾਂ ਦਾ ਪ੍ਰਕਾਸ਼ ਗੁਰੂ ਘਰ ਦੇ ਵਿੱਚ ਹੋਇਆ ਹੈ। ਬਚਪਨ ਗੁਰੂ ਦੀ ਗੋਦੀ, ਨਾਨਾ ਗੁਰੂ ਦੀ ਗੋਦੀ ਵਿੱਚ ਬੀਤਿਆ ਹੈ, ਪਿਤਾ ਗੁਰੂ ਦੇ ਨਾਲ ਸਾਂਝ ਪਾਈ ਹੈ ਤੇ ਪਿਤਾ ਗੁਰੂ ਕੋਲ ਵੀ ਬਹੁਤ ਕੁਝ ਸਿੱਖਿਆ ਹੈ। ਤੇ ਐਸਾ ਜਨਮ ਜਿਹੜਾ ਆਰੰਭ ਤੋਂ ਹੀ ਗੁਰੂ ਦੇ ਨਾਲ ਜੁੜਿਆ ਹੈ, ਤੇ ਇਸ ਨੂੰ ਜਦੋਂ ਭੱਟ ਸਾਹਿਬਾਨ ਨੇ ਨੇੜਿਓਂ ਵੇਖਿਆ ਤੇ ਭੱਟ ਸਾਹਿਬਾਨ ਨੇ ਫੈਸਲਾ ਕਰ ਲਿਆ, ਹੁਣ ਕਿਤੇ ਨਹੀਂ ਜਾਣਾ। ਹੁਣ ਜਦੋਂ ਆਪਾਂ ਪਾਤਸ਼ਾਹ ਦੇ ਜੀਵਨ ਨੂੰ ਅੱਗੇ ਪੜ੍ਹਦੇ ਹਾਂ, ਸਮਾਂ ਬੜਾ ਸੰਕੋਚ ਵਾਲਾ ਹੈ, ਸੰਖੇਪ ਵਿੱਚ ਜ਼ਿਕਰ ਕਰਾਂਗੇ। ਬੜਾ ਸਾਰਾ ਪਾਤਸ਼ਾਹ ਦੇ ਜੀਵਨ ਤੋਂ ਬੜੇ ਲੋਕ ਪ੍ਰਭਾਵਿਤ ਹੋਏ ਨੇ, ਬੜੀ ਚੜ੍ਹਦੀ ਕਲਾ ਹੋਈ ਉਹਨਾਂ ਸਮਿਆਂ ਦੇ ਵਿੱਚ ਗੁਰਸਿੱਖੀ ਦੀ। ਇਹ ਵੀ ਇੱਕ ਬੜਾ ਵੱਡਾ ਕਾਰਨ ਬਣਿਆ ਪਾਤਸ਼ਾਹ ਦੀ ਸ਼ਹਾਦਤ ਦਾ। ਜਦੋਂ ਆਪਾਂ ਪਾਤਸ਼ਾਹ ਦੀ ਅੱਜ ਸ਼ਹਾਦਤ ਦਾ ਜ਼ਿਕਰ ਕਰ ਰਹੇ ਹਾਂ, ਇਹ ਸਭ ਤੋਂ ਵੱਡਾ ਕਾਰਨ ਬਣਿਆ ਕਿ ਗੁਰਸਿੱਖੀ ਦੀ ਜਿਹੜੀ ਚੜ੍ਹਦੀ ਕਲਾ ਸੀ ਉਹ ਉਹਨਾਂ ਲੋਕਾਂ ਕੋਲੋਂ ਜ਼ਰੀ ਨਹੀਂ ਗਈ ਜਿਹੜੇ ਗੁਰਸਿੱਖੀ ਨੂੰ ਚੜ੍ਹਦੀ ਕਲਾ ਵਿੱਚ ਨਹੀਂ ਦੇਖ ਪਾ ਰਹੇ। ਹੁਣ ਚੜ੍ਹਦੀ ਕਲਾ ਕਿਵੇਂ ਸੀ? ਕਿਉਂਕਿ ਪਾਤਸ਼ਾਹ ਦਾ ਜੀਵਨ ਇੰਨਾ ਪਾਵਨ ਪਵਿੱਤਰ ਹੈ। ਉਹਨਾਂ ਸਮਿਆਂ ਦੇ ਜਦੋਂ ਆਪਾਂ ਇਤਿਹਾਸ ਨੂੰ ਪੜ੍ਹਦੇ ਹਾਂ ਤਾਂ ਇੱਕ ਐਸੀ ਜਮਾਤ ਦਾ ਜ਼ਿਕਰ ਆਪਾਂ ਬਹੁਤ ਪੜ੍ਹਦੇ ਹਾਂ ਜਿਨ੍ਹਾਂ ਨੂੰ ਸਖੀ ਸਰਵਰ ਕਿਹਾ ਜਾਂਦਾ ਹੈ। ਸਖੀ ਸਰਵਰ ਬੜੀ ਵੱਡੀ ਗਿਣਤੀ ਵਿੱਚ ਪੰਜਾਬ ਦੇ ਵਿੱਚ ਮੌਜੂਦ ਨੇ, ਬੜਾ ਉਹਨਾਂ ਦਾ ਪ੍ਰਚਾਰ ਚੱਲਦਾ ਹੈ। ਤੇ ਸਖੀ ਸਰਵਰ ਇੱਕ ਐਸੀ ਜਮਾਤ ਹੈ ਜੋ ਪਹਿਲਾਂ ਲੋਕਾਂ ਨੂੰ ਆਪਣੇ ਨਾਲ ਜੋੜਦੇ ਨੇ ਤੇ ਬਾਅਦ ਵਿੱਚ ਫਿਰ ਉਹਨਾਂ ਨੂੰ ਇਸਲਾਮ ਦੇ ਵਿੱਚ ਦਾਖਲ ਕਰ ਲਿਆ ਜਾਂਦਾ ਹੈ। ਇਹ ਵੀ ਇਸਲਾਮ ਦਾ ਹੀ ਇੱਕ ਪ੍ਰਚਾਰ ਦਾ ਤਰੀਕਾ ਹੈ। ਹੁਣ ਜਦੋਂ ਆਪਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਉਹਨਾਂ ਦਿਨਾਂ ਦੇ ਜੀਵਨ ਨੂੰ ਵੇਖੀਏ, ਪਾਤਸ਼ਾਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਸਵੇਰੇ ਵੀ ਭਾਈ ਸਾਹਿਬ ਜੀ ਨੇ ਜ਼ਿਕਰ ਕੀਤਾ, ਦਰਬਾਰ ਸਾਹਿਬ ਦੀ ਇਮਾਰਤ ਗੁਰੂ ਰਾਮਦਾਸ ਮਹਾਰਾਜ ਜੀ ਨੇ ਸ਼ਹਿਰ ਵਸਾਇਆ, ਸਰੋਵਰ ਬਣਾਇਆ ਤੇ ਵਿੱਚ ਦਰਬਾਰ ਸਾਹਿਬ ਦੀ ਇਮਾਰਤ ਪੰਚਮ ਪਾਤਸ਼ਾਹ ਨੇ ਵਸਾਈ। ਇੱਥੇ ਸੰਗਤਾਂ ਲੱਗਦੀਆਂ ਨੇ। ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਕੰਗ ਮਾਈ ਦੇ ਰਹਿਣ ਵਾਲੇ ਭਾਈ ਮੰਝ ਜੀ, ਉਹ ਆਪਣੇ ਇਲਾਕੇ ਦੇ ਵਿੱਚ ਸਖੀ ਸਰਵਰਾਂ ਦੇ ਮੁਖੀ ਨੇ। ਆਪਣੇ ਘਰ ਦੇ ਵਿੱਚ ਉਹਨਾਂ ਨੇ ਸਥਾਨ ਬਣਾਇਆ ਹੋਇਆ ਹੈ। ਹਫ਼ਤੇ ਦੇ ਵਿੱਚ ਇੱਕ ਦਿਨ ਵੀਰਵਾਰ ਦਾ ਦਿਨ ਉਹਨਾਂ ਦਾ ਨਿਸ਼ਚਿਤ ਹੈ, ਉਹ ਇਕੱਠੇ ਹੁੰਦੇ ਨੇ।
ਤੇ ਉਹ ਉਸ ਇਲਾਕੇ ਦੇ ਵਿੱਚ ਉਹਨਾਂ ਦੀ ਅਗਵਾਈ ਕਰਦੇ ਨੇ, ਆਪਣੇ ਪਿੰਡ ਦੇ ਵੀ ਚੌਧਰੀ ਨੇ, ਜ਼ਿਮੀਂਦਾਰ ਨੇ। ਉਹ ਕਿਸੇ ਆਪਣੇ ਕੰਮ ਦੇ ਲਈ ਅੰਮ੍ਰਿਤਸਰ ਸਾਹਿਬ ਗਏ ਨੇ ਤੇ ਅੰਮ੍ਰਿਤਸਰ ਸਾਹਿਬ ਜਾ ਕੇ ਉਹ ਦਰਬਾਰ ਸਾਹਿਬ ਜਦੋਂ ਪਹੁੰਚਦੇ ਨੇ, ਕਿਉਂਕਿ ਰਾਤ ਟਿਕਣ ਦਾ ਹੋਰ ਕਿਤੇ ਮੌਕਾ ਨਹੀਂ ਮਿਲਿਆ, ਜਗ੍ਹਾ ਨਹੀਂ ਮਿਲੀ, ਤੇ ਦਰਬਾਰ ਸਾਹਿਬ ਚਲੇ ਗਏ। ਉੱਥੇ ਜਦੋਂ ਦੇਖੀਆਂ ਰੌਣਕਾਂ, ਤੇ ਉੱਥੇ ਕਿਸੇ ਕੋਲੋਂ ਭਾਈ ਮੰਝ ਜੀ ਪੁੱਛਦੇ ਨੇ ਵੀ ਜਿਹੜਾ ਇਹ ਸਾਰਾ ਕੁਝ ਇੱਥੇ ਹੈ, ਇੱਥੇ ਮੈਨੂੰ ਪਤਾ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ, ਪਰ ਉਹ ਕਿੱਥੇ ਨੇ? ਕਿਉਂਕਿ ਜਦੋਂ ਆਪਾਂ ਕਿਸੇ ਧਰਮੀ ਮਹਾਂਪੁਰਸ਼ ਦਾ ਜ਼ਿਕਰ ਸੁਣਦੇ ਜਾਂ ਕਰਦੇ ਹਾਂ ਤੇ ਸਾਡੇ ਮਨ ਵਿੱਚ ਇੱਕ ਗੱਲ ਹੁੰਦੀ ਹੈ ਕਿ ਉਹਨਾਂ ਦਾ ਪਹਿਰਾਵਾ ਇੱਕ ਵੱਖਰਾ ਹੋਏਗਾ ਤੇ ਉਹਨਾਂ ਦੇ ਆਲੇ ਦੁਆਲੇ ਲੋਕ ਹੋਣਗੇ। ਤੇ ਜਦੋਂ ਭਾਈ ਮੰਝ ਜੀ ਪੁੱਛਦੇ ਨੇ ਨਾ ਵੀ ਗੁਰੂ ਅਰਜਨ ਸਾਹਿਬ ਕਿੱਥੇ ਨੇ, ਗੁਰੂ ਸਾਹਿਬ ਤੁਹਾਡੇ ਕਿੱਥੇ ਨੇ, ਕਿਸੇ ਗੁਰਸਿੱਖ ਨੂੰ ਪੁੱਛਦੇ ਨੇ, ਤੇ ਇਤਿਹਾਸਕਾਰ ਲਿਖਦੇ ਨੇ ਵੀ ਉਹਨਾਂ ਉਸ ਦਿਨ ਕਾਬਲ ਤੋਂ ਸੰਗਤ ਆਈ ਸੀ ਅੰਮ੍ਰਿਤਸਰ ਸਾਹਿਬ ਪਾਤਸ਼ਾਹ ਦੇ ਦਰਸ਼ਨ ਕਰਨ ਲਈ। ਹੁਣ ਕਾਬਲ ਤੋਂ ਜਿਹੜੀ ਸੰਗਤ ਆਈ, ਉਹਨਾਂ ਨੇ ਵੀ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਹੋਏ, ਉਹਨਾਂ ਨੇ ਵੀ ਪਹਿਲੀ ਵਾਰ ਮਿਲਣਾ ਹੈ ਗੁਰੂ ਸਾਹਿਬ। ਜਦੋਂ ਸੰਗਤ ਪਹੁੰਚੀ ਹੈ, ਰਾਤ ਦਾ ਸਮਾਂ ਹੋ ਚੁੱਕਿਆ ਹੈ, ਸੇਵਾਦਾਰ ਆਰਾਮ ਕਰ ਰਹੇ ਨੇ, ਤੇ ਕਿਸੇ ਨੇ ਆ ਕੇ ਪਾਤਸ਼ਾਹ ਨੂੰ ਇਹ ਸੂਚਨਾ ਦਿੱਤੀ ਕਿ ਮਹਾਰਾਜ ਬਾਹਰ ਸੰਗਤ ਆਈ ਹੈ ਕਾਬਲ ਤੋਂ ਤੇ ਬਾਹਰ ਕੋਈ ਸੇਵਾਦਾਰ ਨਹੀਂ ਹੈ। ਤੇ ਪਾਤਸ਼ਾਹ ਆਪ ਬਾਹਰ ਚਲੇ ਗਏ, ਉੱਥੇ ਸੰਗਤ ਨੂੰ ਮਿਲੇ, ਉਹਨਾਂ ਦਾ ਸਵਾਗਤ ਕੀਤਾ। ਉਹਨਾਂ ਨੇ ਕਿਹਾ ਵੀ ਅਸੀਂ ਗੁਰੂ ਸਾਹਿਬ ਨੂੰ ਮਿਲਣਾ ਹੈ। ਹੁਣ ਪਾਤਸ਼ਾਹ ਨੇ ਉੱਥੇ ਇਹ ਵੀ ਦਾਅਵਾ ਨਹੀਂ ਕੀਤਾ ਕਿ ਮੈਂ ਗੁਰੂ ਹਾਂ। ਦੇਖੋ, ਇਹ ਇੱਕ ਨਿਮਰਤਾ ਹੈ। ਆਪਾਂ ਅੱਗੇ ਜਾ ਕੇ ਵੀ ਇਤਿਹਾਸ ਵਿੱਚ ਪੜ੍ਹਦੇ ਹਾਂ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਦੇ ਨੇ ਅੱਠਵੇਂ ਪਾਤਸ਼ਾਹ। ਜਦੋਂ ਸੰਗਤਾਂ ਪੁੱਛਦੀਆਂ ਨੇ ਵੀ ਸਾਨੂੰ ਕਿਹਦੇ ਲੜ ਲਾ ਚੱਲੇ ਹੋ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਕਹਿੰਦੇ ਨੇ ਬਾਬਾ ਬਸੈ ਗ੍ਰਾਮ ਬਕਾਲਾ, ਵੀ ਬਕਾਲੇ ਵਿੱਚ ਰਹਿਣ ਵਾਲੇ ਬਾਬਾ ਜੀ। ਹੁਣ ਉੱਥੇ ਵੀ ਗੁਰਤਾ ਗੱਦੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲੀ, ਪਰ ਪਾਤਸ਼ਾਹ ਆਪਦੇ ਆਪ ਨੂੰ ਜ਼ਾਹਰ ਨਹੀਂ ਕਰਦੇ। ਤੇ ਜਿਨ੍ਹਾਂ ਨੂੰ ਨਹੀਂ ਮਿਲੀ ਉਹ ਮੰਜੀਆਂ ਡਾਹ ਕੇ ਬਹਿ ਗਏ, ਗੁਰੂ ਬਣ ਕੇ ਬਹਿ ਗਏ। ਗੁਰੂ ਸਾਹਿਬਾਨ ਨਿਮਰਤਾ ਵਿੱਚ ਨੇ। ਜਦੋਂ ਆਪਾਂ ਪਾਤਸ਼ਾਹ ਦੇ ਜੀਵਨ ਨੂੰ ਪੜ੍ਹਦੇ ਹਾਂ, ਪਾਤਸ਼ਾਹ ਜਿਹੜੇ ਗੁਣਾਂ ਨੂੰ ਸਾਨੂੰ ਧਾਰਨ ਕਰਨ ਵਾਸਤੇ ਉਪਦੇਸ਼ ਬਖਸ਼ਦੇ ਨੇ, ਜਿਹੜੇ ਵਿਕਾਰਾਂ ਦਾ ਤਿਆਗ ਕਰਨ ਵਾਸਤੇ ਸਾਨੂੰ ਉਪਦੇਸ਼ ਬਖਸ਼ਦੇ ਨੇ, ਪਾਤਸ਼ਾਹ ਨੇ ਪਹਿਲਾਂ ਆਪਣੇ ਜੀਵਨ ਵਿੱਚ ਉਹ ਸਭ ਕੁਝ ਲਾਗੂ ਕੀਤਾ ਹੋਇਆ ਹੈ। ਬੜੀ ਨਿਮਰਤਾ ਵਿੱਚ ਸੰਗਤ ਨੂੰ ਬਾਹਰ ਕਹਿੰਦੇ ਨੇ ਵੀ ਗੁਰੂ ਸਾਹਿਬ ਮਿਲਣਾ ਤੇ ਅੰਦਰ ਜਾਓ। ਤੇ ਉਹ ਕਹਿੰਦੇ ਜੀ ਜੋੜੇ ਕਿੱਥੇ ਰੱਖੀਏ? ਤੇ ਕਹਿੰਦੇ ਇੱਥੇ ਮੇਰੇ ਕੋਲ ਰੱਖ ਜਾਓ।
ਉਹ ਜੋੜੇ ਲਾਹ ਕੇ ਅੰਦਰ ਚਲੇ ਗਏ ਤੇ ਪਾਤਸ਼ਾਹ ਉਹਨਾਂ ਦੇ ਜੋੜਿਆਂ ਦੀ ਸਫਾਈ ਕਰਨ ਲੱਗੇ। ਦੇਖੋ ਕਿੱਡੀ ਨਿਮਰਤਾ ਹੈ। ਹੁਣ ਜਦੋਂ ਭਾਈ ਮੰਝ ਨੂੰ ਗੁਰਸਿੱਖ ਕੋਲੋਂ ਇਹ ਗੱਲ ਪਤਾ ਲੱਗਦੀ ਵੀ ਉਹ ਬੈਠੇ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਜਿਹੜੇ ਜੋੜਿਆਂ ਦੀ ਸਫਾਈ ਕਰ ਰਹੇ ਨੇ, ਜੋੜਿਆਂ ਦੀ ਸੇਵਾ ਕਰ ਰਹੇ ਨੇ, ਤੇ ਭਾਈ ਮੰਝ ਦੇ ਮਨ ਵਿੱਚ ਵੀ ਇੰਨਾ ਅਸਰ ਹੁੰਦਾ ਜਿਵੇਂ ਭੱਟ ਸਾਹਿਬਾਨ ਦੇ ਮਨ ਵਿੱਚ ਹੋਇਆ। ਤੇ ਭਾਈ ਮੰਝ ਉੱਥੇ ਜਾ ਕੇ ਮੱਥਾ ਟੇਕ ਕੇ ਪਹਿਲੀ ਗੱਲ ਹੀ ਇਹੀ ਕਹਿੰਦੇ ਨੇ ਗੁਰੂ ਸਾਹਿਬ ਨੂੰ ਕਿ ਮਹਾਰਾਜ, ਮੈਂ ਆਪ ਜੀ ਦਾ ਸਿੱਖ ਬਣਨਾ ਚਾਹੁੰਦਾ। ਇਹ ਜੀਵਨ ਦੇ ਵਿੱਚੋਂ ਪ੍ਰਾਪਤੀ ਹੈ। ਪਾਤਸ਼ਾਹ ਦੇ ਜੀਵਨ ਵਿੱਚ ਇੰਨਾ ਪਵਿੱਤਰ ਪਾਵਨ ਜੀਵਨ ਹੈ ਕਿ ਜੀਵਨ ਨੂੰ ਵੇਖਦਿਆਂ ਹੀ ਭੱਟ ਸਾਹਿਬਾਨ ਕਹਿੰਦੇ ਨੇ ਹੁਣ ਅਸੀਂ ਇੱਥੇ ਹੀ ਰਹਿਣਾ ਹੈ। ਤੇ ਭਾਈ ਮੰਝ ਜੀ ਕਹਿੰਦੇ ਨੇ ਮਹਾਰਾਜ, ਮੈਨੂੰ ਆਪਣਾ ਸਿੱਖ ਬਣਾ ਲਓ। ਤੇ ਪਾਤਸ਼ਾਹ ਕਹਿੰਦੇ ਨੇ ਭਾਈ ਮੰਝ, ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਤੁਸੀਂ ਜਿਹੜੀ ਪਹਿਲਾਂ ਸਿੱਖੀ ਸੇਵਕੀ ਕਰਦੇ ਪਏ ਹੋ, ਪਹਿਲਾਂ ਉਹਨੂੰ ਛੱਡਣਾ ਪਏਗਾ। ਸਿੱਖੀ ਉੱਤੇ ਸਿੱਖੀ ਨਹੀਂ ਟਿਕ ਸਕਦੀ। ਇੱਕ ਵਿਅਕਤੀ ਇੱਕ ਸਮੇਂ ਤੇ ਦੋ ਬੇੜੀਆਂ ਦਾ ਸਵਾਰ ਨਹੀਂ ਹੋ ਸਕਦਾ। ਇੱਕ ਵਿਅਕਤੀ ਇੱਕ ਸਮੇਂ ਤੇ ਇੱਕ ਹੀ ਪੜ੍ਹਾਈ ਕਰ ਸਕਦਾ ਹੈ, ਇੱਕ ਹੀ ਸਕੂਲ ਦਾ ਵਿਦਿਆਰਥੀ ਬਣ ਸਕਦਾ ਹੈ। ਦੋ ਸਕੂਲਾਂ ਦਾ ਵਿਦਿਆਰਥੀ ਕੋਈ ਇੱਕ ਸਮੇਂ ਦੇ ਵਿੱਚ ਨਹੀਂ ਬਣ ਸਕਦਾ। ਤੇ ਫਿਰ ਭਾਈ ਮੰਝ ਆਪਣੇ ਘਰ ਜਾਂਦੇ ਨੇ, ਸਾਰਾ ਕੁਝ ਢਾਹ ਦਿੰਦੇ ਨੇ, ਖਤਮ ਕਰ ਦਿੰਦੇ ਨੇ। ਇਲਾਕੇ ਦੇ ਲੋਕ ਵੀ ਨਾਰਾਜ਼ ਹੁੰਦੇ ਨੇ ਜਿਹੜੇ ਸਖੀ ਸਰਵਰ ਨੇ, ਪਰਿਵਾਰ ਵੀ ਨਾਰਾਜ਼ ਹੋ ਜਾਂਦਾ ਹੈ, ਪਿੰਡ ਦੇ ਲੋਕ ਵੀ ਆਪਣੇ ਜਿਹੜਾ ਮੁਖੀ ਬਣਾਇਆ ਉਹਦੇ ਤੋਂ ਲਾਹ ਦਿੰਦੇ ਨੇ। ਪਰ ਭਾਈ ਮੰਝ ਕਿਸੇ ਦੀ ਪਰਵਾਹ ਨਹੀਂ ਕਰਦੇ, ਸਭ ਕੁਝ ਛੱਡ ਕੇ ਤੇ ਗੁਰੂ ਸਾਹਿਬ ਕੋਲ ਆ ਜਾਂਦੇ ਨੇ। ਹੁਣ ਦੇਖੋ, ਇਲਾਕੇ ਦਾ ਚੌਧਰੀ ਹੈ, ਉੱਥੇ ਇਲਾਕੇ ਦੇ ਧਰਮ ਦੇ ਵਿੱਚ ਵੀ ਮੁਖੀ ਹੈ, ਤੇ ਪਰ ਪਾਤਸ਼ਾਹ ਸੇਵਾ ਕਿਹੜੀ ਦਿੰਦੇ ਨੇ? ਜਦੋਂ ਉੱਥੇ ਗੁਰਸਿੱਖੀ ਦੀ ਦਾਤ ਪ੍ਰਾਪਤ ਕਰਦੇ ਨੇ ਤੇ ਕਹਿੰਦੇ ਨੇ ਭਾਈ ਮੰਝ, ਲੰਗਰ ਵਾਸਤੇ ਲੱਕੜਾਂ ਵੱਢ ਕੇ ਲਿਆਣੀਆਂ ਨੇ ਜੰਗਲ ਵਿੱਚ। ਹੁਣ ਕਿਹੜਾ ਵਿਅਕਤੀ ਉੱਥੇ ਏਡੇ ਵੱਡੇ ਰੁਤਬੇ ਤੇ ਹੈ ਤੇ ਉਹਨੂੰ ਸੇਵਾ ਦਿੱਤੀ ਹੈ। ਇਹਦੇ ਵਿੱਚ ਵੀ ਨਾ ਆਪਾਂ ਜਦੋਂ ਇਤਿਹਾਸ ਨੂੰ ਪੜ੍ਹੀਏ, ਥੋੜ੍ਹੀ ਜਿਹੀ ਗਹਿਰਾਈ ਦੇ ਵਿੱਚ ਜਦੋਂ ਆਪਾਂ ਚੱਲੀਏ, ਤੇ ਇਹ ਗੱਲ ਹੁੰਦੀ ਹੈ ਕਿ ਪਾਤਸ਼ਾਹ ਜਦੋਂ ਐਸੀ ਸੇਵਾ ਦਿੰਦੇ ਨੇ ਨਾ, ਤਾਂ ਉਹ ਪਹਿਲਾਂ ਜਿਹੜੀ ਬੰਦੇ ਦੇ ਅੰਦਰ ਇੱਕ ਹਉਮੈ ਟਿਕੀ ਹੁੰਦੀ ਉਹਨੂੰ ਖਤਮ ਕਰਨ ਵਾਲੀ ਗੱਲ ਹੁੰਦੀ ਹੈ ਤੇ ਗੁਰਸਿੱਖੀ ਦੇ ਅਸੂਲਾਂ ਨੂੰ ਸਮਝਣ ਸਮਝਾਉਣ ਵਾਲੀ ਗੱਲ ਹੁੰਦੀ ਹੈ। ਭਾਈ ਲਹਿਣਾ ਜੀ ਜਦੋਂ ਗੁਰੂ ਨਾਨਕ ਸਾਹਿਬ ਕੋਲ ਆਏ ਨੇ ਤੇ ਪਾਤਸ਼ਾਹ ਨੇ ਅਜਿਹੀਆਂ ਬੜੀਆਂ ਸੇਵਾਵਾਂ ਦਿੱਤੀਆਂ ਨੇ। ਭਾਈ ਮੰਝ ਜੀ ਹਰ ਸੇਵਾ ਨੂੰ ਪ੍ਰਵਾਨ ਕਰਦੇ ਨੇ, ਲੰਗਰ ਦੀਆਂ ਲੱਕੜਾਂ ਲੈ ਕੇ ਆਉਂਦੇ ਨੇ ਜੰਗਲ ਦੇ ਵਿੱਚੋਂ ਵੱਢ ਕੇ। ਇਹ ਸੇਵਾ ਬੜਾ ਲੰਬਾ ਸਮਾਂ ਕਰਦੇ ਨੇ। ਤੁਸੀਂ ਸਾਰਿਆਂ ਨੇ ਇਸ ਸਾਖੀ ਨੂੰ ਬੜੇ ਵਿਸਥਾਰ ਵਿੱਚ ਸੁਣਿਆ ਹੋਵੇਗਾ। ਆਪਾਂ ਸੰਖੇਪ ਰੂਪ ਵਿੱਚ ਜ਼ਿਕਰ ਕੀਤਾ ਹੈ ਕਿ ਭਾਈ ਸਾਹਿਬ ਲੱਕੜਾਂ ਲੈ ਕੇ ਆ ਰਹੇ ਨੇ, ਖੂਹ ਵਿੱਚ ਡਿੱਗ ਪਏ ਮੌਸਮ ਖਰਾਬ ਹੋਣ ਕਾਰਨ। ਤੇ ਜਦੋਂ ਪਾਤਸ਼ਾਹ ਨੂੰ ਪਤਾ ਲੱਗਦਾ ਤੇ ਪਾਤਸ਼ਾਹ ਆਪ ਜਾਂਦੇ ਨੇ, ਗੁਰਸਿੱਖਾਂ ਦੇ ਨਾਲ ਆਪ ਜਾਂਦੇ ਨੇ ਭਾਈ ਮੰਝ ਜੀ ਨੂੰ ਉੱਥੋਂ ਕੱਢਣ ਦੇ ਲਈ।
ਤੇ ਜਦੋਂ ਭਾਈ ਮੰਝ ਜੀ ਬਾਹਰ ਆਉਂਦੇ ਨੇ ਤੇ ਬਾਹਰ ਆ ਕੇ ਜਦੋਂ ਵੇਖਦੇ ਨੇ ਵੀ ਗੁਰੂ ਸਾਹਿਬ ਮੈਨੂੰ ਆਪ ਲੈਣ ਲਈ ਆਏ ਨੇ, ਇਹ ਬੜੀ ਵੱਡੀ ਗੱਲ ਹੈ। ਤੇ ਭਾਈ ਮੰਝ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ, ਕਹਿੰਦੇ ਪਾਤਸ਼ਾਹ ਤੁਸੀਂ ਆਪ ਆਏ ਹੋ ਮੇਰੇ ਲਈ। ਇੱਥੇ ਆਪਾਂ ਇੱਕ ਗੱਲ ਹੋਰ ਸਮਝ ਕੇ ਅੱਗੇ ਵਧਣਾ ਹੈ ਕਿ ਜੇ ਸਿੱਖ ਗੁਰੂ ਨਾਲ ਪਿਆਰ ਕਰਦੇ ਤੇ ਗੁਰੂ ਵੀ ਸਿੱਖ ਨਾਲ ਪਿਆਰ ਕਰਦਾ।
ਬੋਲੇ ਸੋ ਨਿਹਾਲ।
ਗੁਰੂ ਵੀ ਸਿੱਖ ਨਾਲ ਓਨਾ ਪਿਆਰ ਕਰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨਾ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ। ਗੁਰੂ ਵੀ ਸਿੱਖ ਨਾਲ ਪਿਆਰ ਕਰਦਾ ਹੈ। ਤੇ ਜਿੱਥੇ ਭਾਈ ਮੰਝ ਜਦੋਂ ਬਾਹਰ ਆਉਂਦੇ ਨੇ, ਉਹ ਕਹਿੰਦੇ ਨੇ ਮਹਾਰਾਜ ਤੁਸੀਂ ਆਏ ਹੋ, ਤੇ ਭਾਈ ਮੰਝ ਨੂੰ ਗਲਵੱਕੜੀ ਵਿੱਚ ਲਾ ਕੇ ਪਾਤਸ਼ਾਹ ਕਹਿੰਦੇ ਨੇ, ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਇਥਾ ਜਗ ਲੰਗਣਹਾਰਾ। ਗੁਰੂ ਅਮਰਦਾਸ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਬਾਣੀ ਕਾ ਬੋਇਥਾ ਕਹਿ ਰਹੇ ਨੇ। ਭੱਟ ਸਾਹਿਬਾਨ ਗੁਰੂ ਅਰਜਨ ਸਾਹਿਬ ਨੂੰ ਕਲਯੁਗ ਜਹਾਜ਼ ਕਹਿ ਰਹੇ ਨੇ ਤੇ ਗੁਰੂ ਅਰਜਨ ਸਾਹਿਬ ਭਾਈ ਮੰਝ ਨੂੰ ਬੋਇਥਾ ਕਹਿ ਰਹੇ ਨੇ। ਕਹਿੰਦੇ ਨੇ ਜਿਹੜਾ ਭਾਈ ਮੰਝ ਦੇ ਨਾਲ ਵੀ ਜੁੜੇਗਾ ਉਹ ਵੀ ਪਾਰ ਹੋ ਜਾਏਗਾ। ਇਹ ਚੜ੍ਹਦੀ ਕਲਾ ਸੀ ਉਸ ਵਕਤ ਗੁਰਸਿੱਖੀ। ਭਾਈ ਮੰਝ ਜੀ ਵਰਗੇ ਬੜੇ ਸਾਰੇ ਸਖੀ ਸਰਵਰ ਜਿਹੜੇ ਨੇ ਉਹ ਗੁਰੂ ਸਾਹਿਬ ਕੋਲ ਆਏ ਤੇ ਇਹ ਗੱਲ ਸਮੇਂ ਦੇ ਹਾਕਮਾਂ ਕੋਲੋਂ, ਉਹਨਾਂ ਕੋਲੋਂ ਪ੍ਰਵਾਨ ਨਹੀਂ ਹੋਈ। ਸ਼ਿਕਾਇਤਾਂ ਗਈਆਂ, ਝੂਠੀਆਂ ਸ਼ਿਕਾਇਤਾਂ ਭੇਜੀਆਂ ਗਈਆਂ, ਕਿਉਂਕਿ ਜਹਾਂਗੀਰ ਗੱਦੀ ਦਾ ਵਾਰਸ ਬਣਿਆ ਸੀ। ਅਕਬਰ ਜਹਾਂਗੀਰ ਦਾ ਪਿਤਾ ਆਪਣੇ ਪੋਤਰੇ ਖੁਸਰੋ ਨੂੰ ਗੱਦੀ ਤੇ ਬਿਠਾਉਣਾ ਚਾਹੁੰਦਾ ਸੀ, ਪਰ ਜਹਾਂਗੀਰ ਗੱਦੀ ਤੇ ਬੈਠ ਗਿਆ। ਖੁਸਰੋ ਨੇ ਬਗਾਵਤ ਕਰ ਦਿੱਤੀ। ਜਹਾਂਗੀਰ ਨੇ ਉਹਦਾ ਪਿੱਛਾ ਕੀਤਾ। ਜਿਨ੍ਹਾਂ ਜਿਨ੍ਹਾਂ ਨੇ ਖੁਸਰੋ ਦਾ ਸਾਥ ਦਿੱਤਾ ਸੀ ਉਹਨਾਂ ਸਾਰਿਆਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ। ਪਰ ਕੁਝ ਦਿਨਾਂ ਬਾਅਦ ਇੱਕ ਝੂਠੀ ਸ਼ਿਕਾਇਤ ਪਾਤਸ਼ਾਹ ਦੇ ਖਿਲਾਫ ਬਣਾ ਕੇ ਭੇਜੀ ਗਈ ਕਿ ਅਕਬਰ ਦੇ ਜਹਾਂਗੀਰ ਨੂੰ ਇੱਕ ਸ਼ਿਕਾਇਤ ਭੇਜੀ ਗਈ ਕਿ ਤੁਹਾਡੇ ਪੁੱਤਰ ਖੁਸਰੋ ਦੀ ਪਾਤਸ਼ਾਹ ਨੇ ਮਦਦ ਕੀਤੀ ਹੈ। ਉਸ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਜਹਾਂਗੀਰ ਨੇ ਇਹ ਗੱਲ ਕਹੀ ਕਿ ਇਹਨਾਂ ਨੂੰ ਯਾਸਾ ਦੇ ਕਾਨੂੰਨ ਦੇ ਅਧੀਨ ਸ਼ਹੀਦ ਕੀਤਾ ਜਾਵੇ। ਯਾਸਾ ਦਾ ਕਾਨੂੰਨ ਸਾਧ ਸੰਗਤ ਜੀ ਇੱਕ ਐਸਾ ਕਾਨੂੰਨ ਹੈ ਜਿਹੜਾ ਚੰਗੇਜ਼ ਖਾਨ ਵੱਲੋਂ 1252 ਦੇ ਵਿੱਚ ਬਣਾਇਆ ਗਿਆ ਸੀ। ਇਹਦੇ ਅਧੀਨ ਇਹ ਕੰਮ ਹੁੰਦਾ ਹੈ ਵੀ ਜਦੋਂ ਕਿਸੇ ਵੀ ਧਰਮੀ ਵਿਅਕਤੀ ਨੂੰ ਖਤਮ ਕਰਨਾ ਹੈ, ਉਹਨਾਂ ਦੇ ਮਨ ਵਿੱਚ ਇੱਕ ਖਿਆਲ ਹੈ ਵੀ ਜੇ ਕਿਸੇ ਧਰਮੀ ਵਿਅਕਤੀ ਨੂੰ ਅਸੀਂ ਤਸੀਹੇ ਦੇ ਕੇ ਖਤਮ ਕਰਾਂਗੇ ਤਾਂ ਉਹਦੇ ਸਰੀਰ ਵਿੱਚੋਂ ਜਿੰਨੇ ਖੂਨ ਦੇ ਤੁਪਕੇ ਨਿਕਲਣਗੇ ਤੇ ਉਨੇ ਹੀ ਹੋਰ ਸ਼ਹੀਦ ਪੈਦਾ ਹੋਣਗੇ।
ਇਸ ਕਰਕੇ ਯਾਸਾ ਦੇ ਕਾਨੂੰਨ ਅਧੀਨ ਭਾਵ ਸਰੀਰ ਦੇ ਵਿੱਚੋਂ ਖੂਨ ਦਾ ਇੱਕ ਵੀ ਤੁਬਕਾ ਬਾਹਰ ਨਹੀਂ ਜਾਣਾ ਚਾਹੀਦਾ। ਇਸੇ ਲਈ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਜਾਂਦਾ ਖੂਨ ਨੂੰ ਸਾੜਨ ਦੇ ਲਈ। ਇਸੇ ਲਈ ਸਰੀਰ ਦੇ ਉੱਤੇ ਤੱਤਾ ਤੱਤਾ ਰੇਤ ਪਾਇਆ ਜਾਂਦਾ ਹੈ ਤੇ ਫਿਰ ਪਾਣੀ ਵਿੱਚ ਉਬਾਲਿਆ ਜਾਂਦਾ ਹੈ ਵੀ ਤਾਂ ਜੋ ਖੂਨ ਬਾਹਰ ਨਾ ਡਿੱਗ ਸਕੇ। ਇਹ ਉਹਨਾਂ ਦਾ ਇੱਕ ਇਸ ਤਰੀਕੇ ਦਾ ਬਣਾਇਆ ਕਾਨੂੰਨ ਹੈ। ਇਸ ਕਾਨੂੰਨ ਦੇ ਅਧੀਨ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ। ਇਹ ਪਾਤਸ਼ਾਹ ਨੇ ਸ਼ਹਾਦਤ ਦਿੱਤੀ। ਸ਼ਹਾਦਤ ਇੱਕ ਐਸਾ ਕਨਸੈਪਟ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਮੌਤ ਤਾਂ ਸਾਰਿਆਂ ਨੂੰ ਆਣੀ ਹੈ, ਜਿਸ ਨੇ ਵੀ ਜਨਮ ਲਿਆ ਉਸ ਨੇ ਮਰਨਾ ਹੀ ਮਰਨਾ। ਜੋ ਉਪਜਿਓ ਸੋ ਜੋ ਉਪਜਿਓ ਸੋ ਬਿਨਸ ਹੈ, ਪਰ ਉਹ ਆਜ ਕੈ ਕਾਲ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਹੜਾ ਵੀ ਪੈਦਾ ਹੋਇਆ ਉਹਦਾ ਨਾਸ ਹੋਣਾ ਹੀ ਹੋਣਾ ਹੈ। ਪਰ ਸ਼ਹਾਦਤ ਇੱਕ ਐਸੀ ਮੌਤ ਹੈ ਜਿੱਥੇ ਇਹ ਮੌਕਾ ਕੋਲ ਹੁੰਦਾ ਹੈ ਵੀ ਤੁਸੀਂ ਮੌਤ ਤੋਂ ਬਚ ਸਕਦੇ ਹੋ, ਤੁਸੀਂ ਮੌਤ ਤੋਂ ਬਚ ਸਕਦੇ ਹੋ। ਪਰ ਜੇ ਉਸ ਮੌਕੇ ਨੂੰ ਵੀ ਨਾ ਸਮਝਿਆ ਜਾਵੇ, ਭਾਵ ਮੌਤ ਨੂੰ ਕਬੂਲ ਕੀਤਾ ਜਾਵੇ, ਤਾਂ ਫਿਰ ਉਹ ਮੌਤ ਜਿਹੜੀ ਆ ਉਹ ਸ਼ਹਾਦਤ ਹੈ, ਉਹ ਸ਼ਹਾਦਤ ਬਣ ਜਾਂਦੀ ਹੈ। ਆਪਣੇ ਆਪ ਲਈ ਸ਼ਹਾਦਤ ਨਹੀਂ ਹੁੰਦੀ, ਸ਼ਹਾਦਤ ਕਿਸੇ ਹੋਰ ਲਈ ਹੁੰਦੀ ਹੈ, ਕਿਸੇ ਸਿਧਾਂਤ ਲਈ ਹੁੰਦੀ ਹੈ। ਕਿਉਂਕਿ ਸ਼ਹਾਦਤ ਜਦੋਂ ਆਪਾਂ ਅਰਥ ਪੜ੍ਹਦੇ ਹਾਂ ਉਹਨੂੰ ਗਵਾਹੀ ਕਹਿੰਦੇ ਨੇ। ਗਵਾਹੀ ਵੀ ਆਪਣੇ ਆਪ ਲਈ ਨਹੀਂ ਹੁੰਦੀ, ਕਿਸੇ ਦੂਜੇ ਲਈ ਦਿੱਤੀ ਜਾਂਦੀ ਹੈ। ਸੋ ਪੰਚਮ ਪਾਤਸ਼ਾਹ ਦੀ ਸ਼ਹਾਦਤ ਆਪਾਂ ਅੱਜ ਮਨਾ ਰਹੇ ਹਾਂ। ਸਮੇਂ ਦੀ ਪਾਬੰਦੀ ਹੈ, ਬੜਾ ਕੁਝ ਆਪਾਂ ਇਤਿਹਾਸ ਵਿੱਚੋਂ ਪੜ੍ਹਦੇ ਹਾਂ, ਆਪ ਜੀ ਸੁਣ ਰਹੇ ਹੋ। ਇਸ ਇਤਿਹਾਸ ਨੂੰ ਆਉਣ ਵਾਲੇ ਦਿਨਾਂ ਵਿੱਚ ਵੀ ਸੁਣੋ, ਪੜ੍ਹੋ ਤੇ ਗੁਰੂ ਸਾਹਿਬ ਦੇ ਜੀਵਨ ਵਿੱਚੋਂ ਮਿਲੇ ਉਪਦੇਸ਼ਾਂ ਨੂੰ ਅਸੀਂ ਆਪਣੇ ਜੀਵਨ ਵਿੱਚ ਵਸਾਈਏ। ਗੁਰੂ ਸਾਹਿਬ ਦੇ ਦਿੱਤੇ ਉਪਦੇਸ਼ਾਂ ਨੂੰ ਜਦੋਂ ਵਸਾਵਾਂਗੇ, ਉਹਨਾਂ ਗੁਣਾਂ ਨੂੰ ਜਦੋਂ ਆਪਣੇ ਅੰਦਰ ਧਾਰਨ ਕਰਾਂਗੇ, ਤਾਂ ਸੱਚ ਜਾਣਿਓ ਹੋ ਜਾਣਗੇ ਸਾਡੇ ਸਾਰਿਆਂ ਦੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਦਾਤ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋ ਜਾਏਗੀ। ਤੇ ਇਹ ਦਿਹਾੜੇ ਮਨਾਏ ਵੀ ਸਾਡੇ ਤਾਈਂ ਸਫਲ ਹੋ ਸਕਣਗੇ ਜਦੋਂ ਅਸੀਂ ਗੁਰੂ ਦੇ ਦਿੱਤੇ ਬਚਨਾਂ ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ, ਕੋਟਾਨ ਕੋਟ ਸ਼ੁਕਰ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਆਪ ਜੀ ਦੇ ਇਸ ਸਥਾਨ ਤੇ, ਬਲਕਿ ਮੈਂ ਕਹਾਂ ਇਸ ਦੇਸ਼ ਵਿੱਚ ਹੀ ਪਹਿਲੀ ਵਾਰ ਇੱਥੇ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਗੁਰੂ ਸਾਹਿਬ ਦੀ ਇਹ ਕਿਰਪਾ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਪ੍ਰਬੰਧਕ ਸੱਜਣਾ ਦਾ, ਸਰਦਾਰ ਹਰਚਰਨ ਸਿੰਘ ਜੀ ਗੁਲਾਟੀ ਜੀ, ਜਿਨ੍ਹਾਂ ਨੇ ਇਹ ਮਾਣ ਬਖਸ਼ਿਆ। ਆਉਣ ਵਾਲੇ ਸਮੇਂ ਵਿੱਚ ਵੀ ਜਿਵੇਂ ਸਮਾਂ ਮਿਲੇਗਾ ਆਪ ਜੀ ਦੇ ਨਾਲ ਇਸੇ ਤਰ੍ਹਾਂ ਫਿਰ ਵਿਚਾਰਾਂ ਦੀ ਸਾਂਝ ਕਰਨ ਦਾ ਮੌਕਾ ਬਣੇਗਾ। ਗੁਰੂ ਸਾਹਿਬ ਕਿਰਪਾ ਕਰਨ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।